ਵੀਰ ਜੀ, ਐਤਵਾਰ ਦਾ ਦਿਹਾੜਾ, ਸੰਗਤ ਬੜੀ ਦੂਰੋਂ ਦੂਰੋਂ ਆ ਰਹੀ ਆ ਚੁਪਹਿਰਾ ਸਾਹਿਬ ਕੱਟਣ ਵਾਸਤੇ।
ਨਾਮ ਸ੍ਰੀ ਵਾਹਿਗੁਰੂ, ਸਤਿਨਾਮ।
ਸੰਗਤ ਬਹੁਤ ਜ਼ਿਆਦਾ ਹੋਣ ਕਾਰਨ ਇਸ ਰਸਤੇ ਨੂੰ ਥੋੜਾ ਜਿਹਾ ਬੈਰੀਕੇਡ ਕਰਕੇ ਜੋ ਆਟੋ, ਬੈਟਰੀ ਰਿਕਸ਼ਾ ਵਗੈਰਾ ਉਹਨਾਂ ਨੂੰ ਵਾਪਸ ਕੀਤਾ ਜਾਂਦਾ। ਸੰਗਤ ਇੱਥੋਂ ਪੈਦਲ ਬਾਬੇ ਸ਼ਹੀਦਾਂ ਤੱਕ ਜਾਂਦੀ ਆ।
ਵਾਹਿਗੁਰੂ, ਧੰਨ ਵਾਹਿਗੁਰੂ, ਵਾਹਿਗੁਰੂ।
ਇਹ ਸਵੇਰੇ 5 ਵਜੇ ਤੋਂ ਸੰਗਤ ਆਉਣੀ ਸਟਾਰਟ ਹੋ ਜਾਂਦੀ ਆ। 4 ਵਜੇ ਚੁਪਹਿਰਾ ਸਾਹਿਬ ਖਤਮ ਹੁੰਦਾ ਵਾ। 6, 6:30 ਵਜੇ ਤੱਕ ਸੰਗਤ ਆਉਂਦੀ ਜਾਂਦੀ ਰਹਿੰਦੀ ਆ। ਉਦੋਂ ਤੱਕ ਇਹ ਰਸਤਾ ਥੋੜਾ ਬਹੁਤਾ ਕਦੀ ਖੋਲ ਲਈਦਾ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ।
Amritsar Kesari ਪੇਜ ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਐਤਵਾਰ ਦੇ ਦਿਨ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀਆਂ ਨੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ, ਤਾਂ ਉੱਥੇ ਆ ਕੇ ਉਹਨਾਂ ਦੇ ਵੱਲੋਂ ਚੁਪਹਿਰਾ ਸਾਹਿਬ ਜਿਹੜਾ ਵਾ ਕੱਟਿਆ ਜਾਂਦਾ। ਤਾਂ ਇਸ ਵੇਲੇ ਅਸੀਂ ਥਾਣਾ ਬੀ ਡਿਵੀਜ਼ਨ ਦੇ ਬਾਹਰ ਚੌਂਕ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਰਕਾਰ ਕਿਉਂ ਐਤਵਾਰ ਇਸ ਜਗ੍ਹਾ ਦੇ ਉੱਪਰ ਸਭ ਤੋਂ ਜ਼ਿਆਦਾ ਰਸ਼ ਹੁੰਦਾ ਹੈ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਵੱਖ-ਵੱਖ ਸ਼ਹਿਰਾਂ ਤੋਂ ਜਾਂ ਫਿਰ ਪਿੰਡਾਂ ਤੋਂ, ਬੱਸ ਸਟੈਂਡ ਤੋਂ ਇਸ ਚੌਂਕ ਦੇ ਵਿੱਚ ਜਦੋਂ ਪਹੁੰਚਦੀਆਂ ਨੇ ਤਾਂ ਉਹ ਆਟੋ ਤੇ ਉਤਰ ਜਾਂਦੀਆਂ ਨੇ। ਤਾਂ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਪਰੋਂ ਉਹਨਾਂ ਨੂੰ ਜਿਹੜਾ ਪੈਦਲ ਜਿਹੜਾ ਵਾ ਉਹ ਸ਼ਹੀਦਾਂ ਸਾਹਿਬ ਤੱਕ ਜਿਹੜਾ ਜਾਣਾ ਪੈਂਦਾ, ਜਿਨ੍ਹਾਂ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਰਾਸਤੇ ਨੇ ਇਹ ਬੰਦ ਕਰ ਦਿੱਤੇ ਜਾਂਦੇ ਨੇ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਟ੍ਰੈਫਿਕ ਜਿਹੜਾ ਵਾ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਇਕੱਠਾ ਨਾ ਹੋਵੇ। ਤਾਂ ਉਸ ਨੂੰ ਲੈ ਕੇ ਜਿਹੜਾ ਥਾਣਾ ਬੀ ਡਿਵੀਜ਼ਨ ਦਾ ਚੌਂਕ ਆ, ਤਾਂ ਉਸਦੇ ਬਾਹਰ ਪੁਲਿਸ ਦੇ ਵੱਲੋਂ ਪੂਰੀ ਜਿਹੜੀ ਬੈਰੀਕੇਡਿੰਗ ਆ ਉਹ ਕਰ ਦਿੱਤੀ ਜਾਂਦੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਟੋ, ਈ ਰਿਕਸ਼ਾ, ਹੋਰ ਜਿਹੜੀਆਂ ਗੱਡੀਆਂ ਆ ਰਹੀਆਂ ਨੇ, ਤਾਂ ਉਹਨਾਂ ਦੇ ਵਿੱਚ ਜਿਹੜੀ ਸੰਗਤ ਬੈਠੀ ਹੋਈ ਹੈ ਤਾਂ ਉਹ ਇੱਥੇ ਉਤਰ ਜਾਂਦੀ ਹੈ। ਤਾਂ ਉਸ ਤੋਂ ਬਾਅਦ ਬੈਟਰੀ ਆਟੋ ਆਪਣੇ ਲੈ ਕੇ ਜਿਹੜੇ ਨੌਜਵਾਨ ਨੇ ਉਹ ਇੱਥੋਂ ਚਲੇ ਜਾਂਦੇ ਨੇ। ਤਾਂ ਫਿਲਹਾਲ ਜਿਹੜੀ ਟੂ ਵੀਲਰ ਗੱਡੀ ਜੇਕਰ ਕੋਈ ਲੈ ਕੇ ਆਉਂਦਾ ਹੈ ਤਾਂ ਉਸ ਨੂੰ ਜਾਣ ਦੀ ਇਜਾਜ਼ਤ ਜਿਹੜੀ ਹੈ ਦਿੱਤੀ ਜਾਂਦੀ ਹੈ। ਤਾਂ ਬਾਕੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਗੱਡੀ ਨੂੰ ਇਸ ਰਾਸਤੇ ਦੇ ਰਾਹੀਂ ਨਹੀਂ ਜਾਣ ਦਿੱਤਾ ਜਾਂਦਾ, ਕਿਉਂਕਿ ਅੱਗੇ ਕਿਸੇ ਵੀ ਤਰ੍ਹਾਂ ਦਾ ਟ੍ਰੈਫਿਕ ਜਿਹੜਾ ਵਾ ਉਹ ਜਾਮ ਨਾ ਹੋ ਸਕੇ। ਤਾਂ ਉਸ ਨੂੰ ਲੈ ਕੇ ਜਿਹੜਾ ਇਹ ਚੌਂਕ ਆ ਉਹ ਬੰਦ ਕਰ ਦਿੱਤਾ ਜਾਂਦਾ, ਜਿਸ ਦੀ ਪੂਰੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਟ੍ਰੈਫਿਕ ਪੁਲਿਸ ਮੁਲਾਜ਼ਮ ਇਸੇ ਤਰੀਕੇ ਦੇ ਨਾਲ ਹੀ ਆਪਣੀ ਡਿਊਟੀ ਜਿਹੜੀ ਆ ਉਹ ਅੱਜ ਸਾਰਾ ਦਿਨ ਧੁੱਪ ਦੇ ਵਿੱਚ ਨਿਭਾਉਣਗੇ, ਤਾਂ ਇਸੇ ਤਰ੍ਹਾਂ ਹੀ ਸੜਕ ਦੇ ਉੱਪਰ ਦਿਖਾਈ ਦੇਣਗੇ। ਤਾਂ ਚੁਪਹਿਰਾ ਸਾਹਿਬ ਕੱਟਣ ਤੋਂ ਬਾਅਦ ਇਸੇ ਰਸਤੇ ਦੇ ਰਾਹੀਂ ਜਿਹੜੀ ਸੰਗਤ ਆ ਉਹ ਵੱਡੀ ਗਿਣਤੀ ਦੇ ਵਿੱਚ ਵਾਪਸ ਆਏਗੀ। ਤਾਂ ਹੁਣ ਜਿਹੜੀ ਸੰਗਤ ਆ ਉਹ ਇਸ ਰਾਸਤੇ ਦੇ ਰਾਹੀਂ ਜਾਂਦੀ ਹੋਈ ਦਿਖਾਈ ਦੇ ਰਹੀ ਹੈ, ਜਿਹਦੀ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਰੋਡ ਦੇ ਬਣੇ ਹੋਏ ਨੇ, ਤਾਂ ਰੋਡ ਦੇ ਉੱਪਰ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਪੂਰੀ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਟ੍ਰੈਫਿਕ ਜਿਹੜਾ ਵਾ ਨਾ ਹੋ ਸਕੇ। ਤਾਂ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਤਾਂ ਇਸ ਵੇਲੇ ਸਾਡੇ ਨਾਲ ਨੇ ਏਐਸਆਈ ਸੁੱਚਾ ਸਿੰਘ ਜੀ। ਤਾਂ ਸੁੱਚਾ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਸਵੇਰ ਤੋਂ ਹੀ ਟ੍ਰੈਫਿਕ ਪੁਲਿਸ ਆਪਣੀ ਡਿਊਟੀ ਜਿਹੜੀ ਨਿਭਾ ਰਹੀ ਆ, ਤਾਂ ਅਸੀਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਵੀ ਸਾਂਝੀ ਕਰਾਂਗੇ ਕਿ ਰਾਸਤਾ ਬੰਦ ਕਰ ਦਿੱਤਾ ਜਾਂਦਾ ਕਿਉਂਕਿ ਵੱਡੀ ਗਿਣਤੀ ਵਿੱਚ ਸੰਗਤਾਂ ਇਸ ਰਾਸਤੇ ਦੇ ਰਾਹੀਂ ਗੁਰਦੁਆਰਾ ਸ਼ਹੀਦਾਂ ਸਾਹਿਬ ਨੂੰ ਜਾਂਦੀਆਂ ਨੇ, ਤਾਂ ਹੋਰ ਕੀ ਕੀ ਮੁਸ਼ਕਲ ਆ ਰਹੀ ਹੈ ਜੀ ਟ੍ਰੈਫਿਕ ਪੁਲਿਸ ਨੂੰ ਇਸ ਰਾਸਤੇ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਐਤਵਾਰ ਦਾ ਦਿਹਾੜਾ, ਸੰਗਤ ਬੜੀ ਦੂਰੋਂ ਦੂਰੋਂ ਆ ਰਹੀ ਆ ਚੁਪਹਿਰਾ ਸਾਹਿਬ ਕੱਟਣ ਵਾਸਤੇ। ਇਸ ਕਰਕੇ ਸੰਗਤ ਬਹੁਤ ਜ਼ਿਆਦਾ ਹੋਣ ਕਾਰਨ ਇਸ ਰਸਤੇ ਨੂੰ ਥੋੜ੍ਹਾ ਜਿਹਾ ਬੈਰੀਕੇਡ ਕਰਕੇ ਜੋ ਆਟੋ, ਬੈਟਰੀ ਰਿਕਸ਼ਾ ਵਗੈਰਾ ਉਹਨਾਂ ਨੂੰ ਵਾਪਸ ਕੀਤਾ ਜਾਂਦਾ। ਸੰਗਤ ਇੱਥੋਂ ਪੈਦਲ ਬਾਬੇ ਸ਼ਹੀਦਾਂ ਤੱਕ ਜਾਂਦੀ ਆ। ਸੰਗਤ ਜ਼ਿਆਦਾ ਹੋਣ ਕਾਰਨ ਫਿਰ ਇਹ ਬੈਟਰੀ ਆਟੋ ਰਿਕਸ਼ਾ ਮੋੜੇ ਜਾਂਦੇ ਆ। ਇਹਨਾਂ ਨੂੰ ਮੋੜਨ ਕਰਕੇ ਥੋੜ੍ਹਾ ਬਹੁਤ ਜਾਮ ਲੱਗਦਾ ਵਾ ਤੇ ਥੋੜ੍ਹਾ ਤਰੀਕੇ ਨਾਲ ਇਹਨਾਂ ਨੂੰ ਕਢਾਈ ਜਾਈਦਾ। ਜਿਹੜਾ ਹੈਵੀ ਵਹੀਕਲ ਕੋਈ ਵੀ ਉੱਧਰ ਨਹੀਂ ਜਾਣ ਦਿੱਤਾ ਜਾਂਦਾ, ਕਿਉਂਕਿ ਸੰਗਤ ਸੜਕ ਦੇ ਗੁਰਦੁਆਰਾ ਸਾਹਿਬ ਤੇ ਹੈਗੀ ਹੈਗੀ, ਸੰਗਤ ਸੜਕ ਉੱਪਰ ਵੀ ਆਪਣੇ ਬਿਰਾਜਮਾਨ ਹੋਈ ਆ।
ਤਾਂ ਬਿਲਕੁਲ ਤੁਹਾਡੀ ਗੱਲ ਠੀਕ ਹੈ, ਕਿਉਂਕਿ ਅਸੀਂ ਕਾਫੀ ਵਾਰ ਉੱਥੇ ਜਾ ਕੇ ਕਵਰੇਜ ਕੀਤੀ ਆ, ਹਰ ਇੱਕ ਜਗ੍ਹਾ ਜਿਹੜੀ ਆ ਉਹ ਛੋਟੀ ਪੈ ਚੁੱਕੀ ਆ।
ਹਾਂਜੀ, ਇਹ ਸੰਗਤ ਫਿਰ ਤੁਹਾਨੂੰ ਚੁਪਹਿਰਾ ਸਾਹਿਬ ਕੱਟਣ ਵਾਸਤੇ ਆਉਂਦੀ ਆ। ਸੰਗਤ ਬਹੁਤ ਜ਼ਿਆਦਾ ਆਉਂਦੀ ਆ। ਜੋ ਕਿ ਵਹੀਕਲ, ਹੈਵੀ ਵਹੀਕਲ ਰੋਡਾਂ ਦੇ ਉੱਪਰ ਸਾਈਡਾਂ ਤੇ ਟ੍ਰੈਫਿਕ ਪੁਲਿਸ ਵੱਲੋਂ ਲਵਾਏ ਜਾਂਦੇ ਆ। ਇਹ ਮਾਨਯੋਗ ਸੀਪੀ ਸਾਹਿਬ, ਏਡੀਸੀਪੀ ਟ੍ਰੈਫਿਕ ਸਾਹਿਬ ਦੇ ਹੁਕਮਾਂ ਨਿਰਦੇਸ਼ਾਂ ਦੇ ਨਾਲ ਤਰੀਕੇ ਨਾਲ ਹੀ ਇਹਨਾਂ ਨੂੰ ਲਵਾਇਆ ਜਾਂਦਾ ਵਾ, ਜੋ ਕਿ ਨਾ ਕਿ ਪਬਲਿਕ ਕਿਸੇ ਨੂੰ ਮੁਸ਼ਕਲ ਆ ਸਕੇ ਤੇ ਸੰਗਤ ਵੀ ਆਪਣਾ ਆਨੰਦ ਮਾਣ ਸਕਣ ਆਪਣੇ ਗੁਰਦੁਆਰਾ ਸਾਹਿਬ ਦਾ। ਇਸ ਲਈ ਇਸ ਕਰਕੇ ਥੋੜ੍ਹਾ ਬਹੁਤਾ ਜਾਮ ਤੇ ਲੱਗਦਾ ਵਾ, ਉਹ ਸਾਡੇ ਜਵਾਨ ਲੱਗੇ ਹੋਏ ਆ, ਇਸ ਤਰੀਕੇ ਨਾਲ ਕਢਾਈ ਜਾਈਦਾ ਵਾ, ਜ਼ਿਆਦਾ ਜਾਮ ਨਹੀਂ ਲੱਗਣ ਦੇਈਦਾ।
ਤੇ ਜੇਕਰ ਅਸੀਂ ਗੱਲ ਕਰੀਏ, ਐਤਵਾਰ ਦੇ ਦਿਨ ਹੀ ਇੱਥੇ ਬੈਰੀਕੇਡਿੰਗ ਜਿਹੜੀ ਆ ਉਹ ਹੁੰਦੀ ਆ।
ਹਾਂਜੀ, ਉਹ ਸੰਗਤ ਜ਼ਿਆਦਾ ਹੋਣ ਕਾਰਨ ਅੱਗੇ ਨਾ ਕੋਈ ਚੀਜ਼ ਲੰਘ ਸਕਦੀ ਆ। ਸੰਗਤ ਪੈਦਲ ਹੀ ਵੇਖ ਲਓ ਤੁਸੀਂ ਸਾਹਮਣੇ ਇੱਧਰ ਕਿੰਨੀ ਸੰਗਤ ਜਾ ਰਹੀ ਆ, ਤੇ ਜੇ ਆਪਾਂ ਵਹੀਕਲ ਭੇਜਾਂਗੇ ਤੇ ਬਹੁਤ ਜ਼ਿਆਦਾ ਮੁਸ਼ਕਲ ਆ ਜਾਏਗੀ। ਇਸ ਕਰਕੇ ਮਾਨਯੋਗ ਸੀਪੀ ਸਾਹਿਬ, ਏਡੀਸੀਪੀ ਟ੍ਰੈਫਿਕ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਦੇ ਨਾਲ ਹੀ ਇਹ ਪ੍ਰਬੰਧ ਕੀਤੇ ਗਏ ਆ ਤੇ ਤਨਦੇਹੀ ਨਾਲ ਪ੍ਰਬੰਧ ਕਰਾਂਗੇ ਤੇ ਕੋਈ ਨਾ ਪਬਲਿਕ ਨੂੰ ਮੁਸ਼ਕਲ ਆ ਸਕੇ, ਨਾ ਸੰਗਤ ਨੂੰ ਮੁਸ਼ਕਲ ਆ ਸਕੇ।
ਤਾਂ ਕਿੰਨੇ ਵਜੇ ਤੱਕ ਜਿਹੜੇ ਇਹ ਰਾਸਤੇ ਨੇ ਉਹ ਬੰਦ ਰਹਿਣਗੇ ਅੱਜ?
ਇਹ ਸਵੇਰੇ 5 ਵਜੇ ਤੋਂ ਸੰਗਤ ਆਉਣੀ ਸਟਾਰਟ ਹੋ ਜਾਂਦੀ ਆ, 4 ਵਜੇ ਚੁਪਹਿਰਾ ਸਾਹਿਬ ਖਤਮ ਹੁੰਦਾ ਵਾ, 6, 6:30 ਵਜੇ ਤੱਕ ਸੰਗਤ ਆਉਂਦੀ ਜਾਂਦੀ ਰਹਿੰਦੀ ਆ। ਉਦੋਂ ਤੱਕ ਇਹ ਰਸਤਾ ਥੋੜ੍ਹਾ ਬਹੁਤਾ ਕਦੀ ਖੋਲ੍ਹ ਲਈਦਾ, ਬੰਦ ਵੀ ਕਰਦੇ, ਤਰੀਕੇ ਦੇ ਮੁਤਾਬਕ ਕੰਮ ਕਰੀਦਾ ਵਾ ਤੇ ਕਿਉਂਕਿ ਕਿਸੇ ਨੂੰ ਮੁਸ਼ਕਲ ਨਾ ਆ ਸਕੇ।
ਤਾਂ ਤੁਸੀਂ ਵੇਖਿਆ ਕਿ ਅਸੀਂ ਐਸਆਈ ਸੁੱਚਾ ਸਿੰਘ ਹੋਣਾਂ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਰਾਸਤੇ ਨੂੰ ਇਸ ਕਰਕੇ ਬਲੌਕ ਕਰ ਦਿੱਤਾ ਗਿਆ ਹੈ ਕਿਉਂਕਿ ਚੁਪਹਿਰਾ ਸਾਹਿਬ ਕੱਟਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਸੰਗਤ ਜਦੋਂ ਇੱਥੇ ਪਹੁੰਚਦੀ ਹੈ ਤਾਂ ਉਹ ਅੱਗੇ ਰਾਸਤਾ ਜਿਹੜਾ ਵਾ ਬਲੌਕ ਇਸ ਕਰਕੇ ਹੋ ਜਾਂਦਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਈ ਰਿਕਸ਼ਾ ਆਪਣੇ ਲੈ ਕੇ ਜਿਹੜੇ ਨੌਜਵਾਨ ਨੇ ਉਹ ਉੱਥੇ ਇਕੱਠ ਕਰ ਦਿੰਦੇ ਨੇ, ਜਿਸ ਕਰਕੇ ਲਗਾਤਾਰ ਟ੍ਰੈਫਿਕ ਜਾਮ ਹੁੰਦਾ ਸੀ, ਜਿਸ ਤੋਂ ਬਾਅਦ ਨਵੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ। ਤਾਂ ਥਾਣਾ ਬੀ ਡਿਵੀਜ਼ਨ ਦਾ ਜਿਹੜਾ ਚੌਂਕ ਆ ਤਾਂ ਉਸ ਨੂੰ ਬੈਰੀਕੇਡ ਦੇ ਨਾਲ ਬੰਦ ਕਰ ਦਿੱਤਾ ਗਿਆ, ਤਾਂ ਜੋ ਇਸ ਜਗ੍ਹਾ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਰਾਹੀਂ ਨਾ ਜਾਣ ਦਿੱਤਾ ਜਾਵੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਸੰਗਤ ਨੂੰ ਨਾ ਆ ਸਕੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਚੌਂਕ ਦੇ ਵਿੱਚ ਇਸੇ ਕਰਕੇ ਹੀ ਟ੍ਰੈਫਿਕ ਜਾਮ ਦਿਖਾਈ ਦੇ ਰਿਹਾ, ਕਿਉਂਕਿ ਜਿਹੜਾ ਅੱਗੇ ਰਸਤਾ ਵਾ ਉਹ ਬੰਦ ਕਰ ਦਿੱਤਾ ਗਿਆ, ਅੱਗੇ ਕਿਸੇ ਨੂੰ ਵੀ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਜਿਹੜੀ ਸੰਗਤ ਚੁਪਹਿਰਾ ਸਾਹਿਬ ਕੱਟਣ ਦੇ ਲਈ ਆ ਰਹੀ ਹੈ ਤਾਂ ਉਹੀ ਸੰਗਤ ਨੂੰ ਇਸ ਰਸਤੇ ਦੇ ਰਾਹੀਂ ਜਾਣ ਦਿੱਤਾ ਜਾ ਰਿਹਾ। ਜੇਕਰ ਕੋਈ ਐਕਟਿਵਾ ਤੇ ਆ ਰਿਹਾ ਤਾਂ ਉਸ ਨੂੰ ਜਾਣ ਦਿੱਤਾ ਜਾ ਰਿਹਾ। ਤਾਂ ਟੂ ਵੀਲਰ ਇਸ ਰਸਤੇ ਦੇ ਰਾਹੀਂ ਜ਼ਰੂਰ ਜਾਣਗੇ। ਜੇਕਰ ਅਸੀਂ ਗੱਲ ਕਰੀਏ ਫੋਰ ਵੀਲਰ ਦੀ, ਤਾਂ ਫੋਰ ਵੀਲਰ ਇਸ ਰਸਤੇ ਦੇ ਰਾਹੀਂ ਨਹੀਂ ਜਾਣ ਦਿੱਤੇ ਜਾਣਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੀ ਹੈ ਤਾਂ ਪਾਰਕਿੰਗਾਂ ਵੀ ਛੋਟੀਆਂ ਪੈ ਜਾਂਦੀਆਂ ਨੇ, ਤਾਂ ਸੰਗਤ ਆਪਣੀ ਗੱਡੀ ਜਿਹੜੀ ਆ ਉਹ ਰੋਡ ਦੇ ਉੱਪਰ ਲਗਾ ਕੇ ਚਲੀ ਜਾਂਦੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੀ ਰੋਡ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਦੂਸਰੀ ਲਾਈਨ ਦੇ ਵਿੱਚ ਗੱਡੀਆਂ ਹੀ ਗੱਡੀਆਂ ਜਿਹੜੀਆਂ ਨੇ ਉਹ ਦਿਖਾਈ ਦੇ ਰਹੀਆਂ ਨੇ। ਤਾਂ ਗੱਡੀਆਂ ਸੰਗਤ ਦੇ ਵੱਲੋਂ ਆਪਣੀਆਂ ਸੜਕ ਦੇ ਉੱਪਰ ਲਗਾਤੀਆਂ ਜਾਂਦੀਆਂ ਨੇ, ਕਿਉਂਕਿ ਜਿਹੜੀਆਂ ਪਾਰਕਿੰਗਾਂ ਨੇ ਉਹ ਛੋਟੀਆਂ ਪੈ ਜਾਂਦੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਦੂਰ ਦੂਰ ਤੱਕ ਜਿਹੜੀਆਂ ਗੱਡੀਆਂ ਨੇ ਉਹ ਇਸ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਨੇ। ਤਾਂ ਇਹ ਥਾਣਾ ਬੀ ਡਿਵੀਜ਼ਨ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਕਿ ਪੂਰੀ ਗੱਡੀਆਂ ਦੇ ਨਾਲ ਭਰੀ ਹੋਈ ਆ। ਫਿਲਹਾਲ ਇਹ ਕੋਈ ਪਾਰਕਿੰਗ ਨਹੀਂ ਆ, ਪਰ ਸੰਗਤ ਜਦੋਂ ਇਸ ਜਗ੍ਹਾ ਦੇ ਉੱਪਰ ਪਹੁੰਚਦੀ ਹੈ ਤਾਂ ਉਹ ਆਪਣੀਆਂ ਗੱਡੀਆਂ ਇੱਥੇ ਲਗਾ ਕੇ ਚਲੀ ਜਾਂਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੇ ਪੁਲਿਸ ਦੇ ਵੱਲੋਂ ਪੁਖਤਾ ਪ੍ਰਬੰਧ ਕਰ ਲਏ ਗਏ ਨੇ। ਤਾਂ ਇਸ ਚੌਂਕ ਦੇ ਵਿੱਚ ਬੈਰੀਕੇਡਿੰਗ ਜਿਹੜੀ ਆ ਉਹ ਕਰ ਦਿੱਤੀ ਗਈ ਹੈ। ਤਾਂ ਇਸ ਚੌਂਕ ਦੇ ਵਿੱਚ ਕਿਸੇ ਨੂੰ ਵੀ ਜਿਹੜਾ ਫੋਰ ਵੀਲਰ ਲੈ ਕੇ ਜਾਣ ਦੀ ਇਜਾਜ਼ਤ ਅੱਗੇ ਨਹੀਂ ਦਿੱਤੀ ਜਾ ਰਹੀ, ਤਾਂ ਜੋ ਅੱਗੇ ਕਿਸੇ ਵੀ ਤਰ੍ਹਾਂ ਦਾ ਟ੍ਰੈਫਿਕ ਜਾਮ ਨਾ ਹੋਵੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰੋਂ ਅਸੀਂ ਤੁਹਾਨੂੰ ਤਸਵੀਰ ਸਾਂਝੀ ਕਰਦੇ ਪਏ ਹਾਂ। ਤਾਂ ਕਾਫੀ ਵੱਡਾ ਚੌਂਕ ਆ। ਤਾਂ ਇਸ ਚੌਂਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਦੋਂ ਪਹੁੰਚਦੀਆਂ ਨੇ ਤਾਂ ਉਹ ਈ ਰਿਕਸ਼ਾ ਤੋਂ ਉਤਰ ਕੇ ਅੱਗੇ ਸ਼ਹੀਦਾਂ ਸਾਹਿਬ ਨੂੰ ਜਾਣਗੀਆਂ। ਤਾਂ ਇਸ ਰਾਸਤੇ ਦੇ ਅੱਗੇ ਜਿਹੜਾ ਵਾ ਬੈਰੀਕੇਡ ਪੁਲਿਸ ਦੇ ਵੱਲੋਂ ਲਗਾ ਦਿੱਤਾ ਗਿਆ। ਤੁਸੀਂ ਵੇਖ ਸਕਦੇ ਹੋ ਕਿ ਦੂਸਰੀ ਜਗ੍ਹਾ ਦੇ ਉੱਪਰ ਵੀ ਬੈਰੀਕੇਡਿੰਗ ਜਿਹੜੀ ਆ ਉਹ ਕਰ ਦਿੱਤੀ ਗਈ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਵੱਲੋਂ ਆਪਣੀਆਂ ਗੱਡੀਆਂ ਜਿਹੜੀਆਂ ਨੇ ਉਹ ਮਾਰਕੀਟ ਦੇ ਵਿੱਚ ਹੀ ਲਗਾਤੀਆਂ ਗਈਆਂ ਨੇ। ਤਾਂ ਪੂਰੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਕਿ ਕਿਸ ਤਰ੍ਹਾਂ ਦੇ ਹਾਲਾਤ ਥਾਣਾ ਬੀ ਡਿਵੀਜ਼ਨ ਦੇ ਚੌਂਕ ਦੇ ਬਣੇ ਹੋਏ ਨੇ, ਤਾਂ ਉਸ ਦੀ ਹਰ ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਜਿਹੜੀਆਂ ਗੱਡੀਆਂ ਆ ਰਹੀਆਂ ਨੇ, ਤਾਂ ਪੰਜਾਬ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਗੱਡੀ ਨੂੰ ਜਾਂ ਤਾਂ ਪਾਰਕਿੰਗ ਦੇ ਵਿੱਚ ਲਗਾ ਕੇ ਆਓ, ਤਾਂ ਜਾਂ ਤੁਹਾਨੂੰ ਕਿਸੇ ਵੀ ਜਗ੍ਹਾ ਮਿਲਦੀ ਹੈ ਤਾਂ ਉੱਥੇ ਆਪਣੀ ਗੱਡੀ ਨੂੰ ਪਾਰਕ ਕੀਤਾ ਜਾਵੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੇ ਮੁਲਾਜ਼ਮ ਜਿਹੜੇ ਨੇ ਉਹ ਇਸ ਚੌਂਕ ਦੇ ਵਿੱਚ ਟ੍ਰੈਫਿਕ ਕੱਢਣ ਤੇ ਲੱਗੇ ਹੋਏ ਨੇ। ਪੂਰੀ ਉਹਨਾਂ ਦੇ ਵੱਲੋਂ ਡਿਊਟੀ ਜਿਹੜੀ ਆਪਣੀ ਨਿਭਾਈ ਜਾ ਰਹੀ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਟ੍ਰੈਫਿਕ ਜਿਹੜੀ ਆ ਉਹ ਨਾ ਜਾਮ ਹੋ ਸਕੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦਰਬਾਰ ਸਾਹਿਬ ਜਾਣ ਵਾਲੇ ਰਾਸਤੇ ਜਿਹੜੇ ਨੇ ਉਹ ਬੰਦ ਹੋ ਚੁੱਕੇ ਨੇ। ਤਾਂ ਪੂਰੀ ਟ੍ਰੈਫਿਕ ਜਿਹੜੀ ਆ ਉਹ ਇਸ ਚੌਂਕ ਦੇ ਵਿੱਚ ਲਗਾਤਾਰ ਜਾਮ ਹੁੰਦੀ ਹੋਈ ਦਿਖਾਈ ਦੇ ਰਹੀ ਆ, ਪਰ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਆਪਣੀ ਪੂਰੀ ਕੋਸ਼ਿਸ਼ ਕਰਦੇ ਨੇ ਕਿ ਇਸ ਚੌਂਕ ਦੇ ਵਿੱਚ ਜਿਹੜਾ ਟ੍ਰੈਫਿਕ ਆ ਉਹ ਜਾਮ ਨਾ ਹੋਵੇ। ਤਾਂ ਤੁਸੀਂ ਵੇਖ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ ਉਹਨਾਂ ਦੇ ਵੱਲੋਂ ਬੈਟਰੀ ਈ ਰਿਕਸ਼ਾ ਤਾਂ ਹੋਰ ਵੀ ਜਿਹੜੇ ਆਟੋ ਨੇ ਉਹਨਾਂ ਨੂੰ ਇਸ ਜਗ੍ਹਾ ਦੇ ਉੱਪਰ ਨਹੀਂ ਰੁਕਣ ਦਿੱਤਾ ਜਾ ਰਿਹਾ। ਉਹਨਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਇਸ ਰਾਸਤੇ ਨੂੰ ਜਿਹੜਾ ਵਾ ਉਹ ਖਾਲੀ ਕਰ ਦਿੱਤਾ ਜਾਵੇ। ਤਾਂ ਪੂਰੀ ਤਸਵੀਰ ਜਿਹੜੀ ਆ ਉਹ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ। ਤਾਂ ਇਸ ਚੌਂਕ ਦੇ ਵਿੱਚ ਪਹਿਲਾਂ ਕਿੰਨਾ ਟ੍ਰੈਫਿਕ ਜਾਮ ਸੀ, ਪਰ ਜਿਹੜੇ ਟ੍ਰੈਫਿਕ ਪੁਲਿਸ ਦੇ ਜਵਾਨ ਲੱਗੇ ਹੋਏ ਨੇ ਉਹਨਾਂ ਦੇ ਵੱਲੋਂ ਪੂਰੀ ਜਿਹੜੀ ਆਪਣੀ ਡਿਊਟੀ ਆ ਉਹ ਨਿਭਾਈ ਜਾ ਰਹੀ ਹੈ। ਤਾਂ ਇਸੇ ਤਰੀਕੇ ਦੇ ਨਾਲ ਹੀ ਉਹਨਾਂ ਦੇ ਵੱਲੋਂ ਸ਼ਾਮ ਜਿਹੜੀ ਨਿਭਾਈ ਜਾਏਗੀ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.